ਭਾਰਤੀ ਕ੍ਰਾਂਤੀਕਾਰੀ ਚੰਦਰਸ਼ੇਖਰ ਆਜ਼ਾਦ ਜੀ ਦਾ ਇੱਕ ਸੌ ਅਠਾਰਵਾਂ ਜਨਮ ਦਿਵਸ ਚੌਂਕ ਚਬੂਤਰਾ ਵਿਖੇ ਮਨਾਇਆ ਗਿਆ। ਇਸ ਮੌਕੇ ਨੌਵਾਂ ਹਨੂਮਾਨ ਚਾਲੀਸਾ ਹਵਨ ਯੱਗ ਅਤੇ ਭੰਡਾਰਾ ਲਗਾਇਆ ਗਿਆ। ਉਚੇਚੇ ਤੌਰ ਤੇ ਸ਼ਰਧਾ ਸੁਮਨ ਭੇਂਟ ਕਰਨ ਲਈ ਸਾਬਕਾ ਸਪੀਕਰ ਪ੍ਰੋਫੈਸਰ ਦਰਬਾਰੀ ਲਾਲ, ਸਾਬਕਾ ਕੌਂਸਲਰ ਵਿਕਾਸ ਸੋਨੀ, ਸਾਬਕਾ ਕੌਂਸਲਰ ਅਰੁਣ ਪੱਪਲ, ਇਸ ਮੌਕੇ ਸੰਸਥਾ ਦੇ ਪ੍ਰਧਾਨ ਲਖਨ ਸ਼ਰਮਾ, ਰਾਘਵ, ਸੰਜੀਵ ਸ਼ਰਮਾ ਵੀ ਮੌਜੂਦ ਸਨ।
ਰਾਸ਼ਟਰ ਦੇ ਮਹਾਨ ਸ਼ਹੀਦ ਚੰਦਰ ਸ਼ੇਖਰ ਆਜ਼ਾਦ ਜੀ ਦਾ ਜਨਮ ਦਿਨ ਹੈ। ਸੁਤੰਤਰਤਾ ਸੰਘਰਸ਼ ਦੇ ਦੌਰਾਨ ਇਹਨਾਂ ਮਹਾਨ ਨੌਜਵਾਨਾਂ ਨੇ ਰੱਜ ਕੇ ਆਪਣੇ ਖੂਨ ਦੇ ਨਾਲ ਆਜ਼ਾਦੀ ਦੇ ਇਤਿਹਾਸ ਦੀ ਰਚਨਾ ਕੀਤੀ। ਇਹ ਜਿਹੜੇ ਸ਼ਹੀਦ ਹਨ, ਇਹਨਾਂ ਵਾਸਤੇ ਸਾਰਾ ਰਾਸ਼ਟਰ ਹਮੇਸ਼ਾ ਹਮੇਸ਼ਾ ਵਾਸਤੇ ਰਿਣੀ ਰਹੇਗਾ। ਸ਼ਹੀਦ ਕੌਮ ਦਾ ਗਹਿਣਾ ਹੁੰਦੇ ਹਨ ਔਰ ਰਾਸ਼ਟਰ ਦਾ ਸਰਮਾਇਆ ਹੁੰਦੇ ਹਨ। ਜਿਹੜੀਆਂ ਕੌਮਾਂ, ਜਿਹੜੇ ਮੁਲਕ ਆਪਣੇ ਸ਼ਹੀਦਾਂ ਨੂੰ ਭੁੱਲ ਜਾਂਦੇ ਹਨ, ਉਹ ਆਪਣੀ ਵਿਰਾਸਤ ਨੂੰ ਗੁਆ ਬੈਠਦੇ ਹਨ। ਅੱਜ ਦੇ ਦਿਨ ਸਾਨੂੰ ਸਾਰਿਆਂ ਨੂੰ ਮਿਲ ਕੇ ਅਹਿਦ ਕਰਨਾ ਚਾਹੀਦਾ ਕਿ ਜਿਸ ਤਰ੍ਹਾਂ ਉਹਨਾਂ ਨੌਜਵਾਨਾਂ ਨੇ ਮਿਹਨਤ ਕਰਕੇ ਮੁਲਕ ਨੂੰ ਆਜ਼ਾਦ ਕਰਾਇਆ, ਅਸੀਂ ਵੀ ਕਠਿਨ ਤੋਂ ਕਠਿਨ ਪਰਿਸ਼ਰਮ ਕਰਕੇ ਇੱਕ ਚੰਗੇ ਸਮਾਜ ਦਾ ਨਿਰਮਾਣ ਕਰੀਏ।
ਚੰਦਰਸ਼ੇਖਰ ਆਜ਼ਾਦ ਜੀ ਦਾ ਜਨਮ ਦਿਹਾੜਾ ਜਿਹੜਾ ਇੱਕ ਸੌ ਅਠਾਰਵਾਂ ਜਨਮ ਦਿਹਾੜਾ ਬੜੀ ਸ਼ਰਧਾ ਧੂਮਧਾਮ ਦੇ ਨਾਲ ਸਾਡੇ ਲਖਨ ਜੀ ਔਰ ਰਾਘਵ ਜੀ, ਬਿੱਲੇ ਬਾਜੀ ਸਾਰੇ ਬੜਾ ਪੁਰਾਣੇ ਔਰ ਬੜੀ ਦੇਰ ਤੋਂ ਪਿਛਲੇ ਨੌ ਦਸ ਸਾਲਾਂ ਤੋਂ ਇਹ ਲਗਾਤਾਰ ਮਨਾਉਂਦੇ ਆ ਰਹੇ ਨੇ। ਸੋ ਮੈਂ ਇਹਨਾਂ ਦੀ ਸੁਸਾਇਟੀ ਨੂੰ, ਇਹਨਾਂ ਦੀ ਜਿਹੜੀ ਐਨ ਜੀ ਓ, ਉਹਨਾਂ ਨੂੰ ਪਹਿਲਾਂ ਤੋਂ ਮੁਬਾਰਕਬਾਦ ਵੀ ਦਿੰਦਾ, ਕਿਉਂਕਿ ਹਰ ਸਾਲ ਹੀ ਇਹ ਉਪਰਾਲਾ ਕਰਦੇ ਨੇ ਔਰ ਸਾਨੂੰ ਇੱਥੇ ਬੁਲਾ ਕੇ ਭੋਲੇ ਸ਼ੰਕਰ ਭੰਡਾਰੀ ਔਰ ਸਾਵਣ ਦਾ ਪਵਿੱਤਰ ਮਹੀਨਾ ਜਿਹੜਾ ਚੱਲ ਰਿਹਾ ਸੀ, ਉਹਨੂੰ ਮੱਥਾ ਵੀ ਟੇਕਿਆ, ਆਸ਼ੀਰਵਾਦ ਵੀ ਲਿੱਤਾ ਹੈ।
ਅੱਜ ਮਾਂ ਭਾਰਤੀ ਦੇ ਸਪੂਤ ਸ਼੍ਰੀ ਪੰਡਤ ਚੰਦਰ ਸ਼ੇਖਰ ਆਜ਼ਾਦ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ ਤੇ ਹਰ ਸਾਲ ਦੀ ਤਰ੍ਹਾਂ ਨੌਵਾਂ ਵਾਰਸ਼ਿਕ ਹਨੂਮਾਨ ਚਾਲੀਸਾ ਦਾ ਪਾਠ ਤੇ ਨਾਲ ਭੰਡਾਰਾ ਚੱਲਦਾ ਤੇ ਆਉਣ ਵਾਲੀ ਪੀੜ੍ਹੀ ਨੂੰ ਇਹ ਸੰਦੇਸ਼ ਦਿੰਦੇ ਆ ਕਿ ਜਿਹੜਾ ਜਿਨ੍ਹਾਂ ਮਹਾਨ ਬਲੀਦਾਨਾਂ ਨੇ ਦੇਸ਼ ਲਈ ਕੁਰਬਾਨੀਆਂ ਦਿੱਤੀ, ਉਹਨੂੰ ਉਹਨਾਂ ਨੂੰ ਅਸੀਂ ਕਦੀ ਵੀ ਨਾ ਭੁੱਲੀਏ। ਉਹਨਾਂ ਦਾ ਹਮੇਸ਼ਾ ਜਨਮ ਦਿਹਾੜਾ, ਬਲੀਦਾਨ ਦਿਵਸ ਬੜੇ ਸ਼ੋਰੇ ਨਾਲ ਮਨਾਈਏ, ਜਾ ਕੇ ਆਉਣ ਵਾਲੀ ਪੀੜ੍ਹੀ ਨੂੰ ਉਹਨਾਂ ਬਾਰੇ ਪਤਾ ਲੱਗੇ ਉਹਨਾਂ ਨੇ ਸਾਡੇ ਲਈ ਕੀ ਮਹਾਨਤਾਵਾਂ ਕੀਤੀਆਂ।
ਸ਼ਹੀਦ ਕੌਮ ਦਾ ਗਹਿਣਾ ਹੁੰਦੇ ਹਨ ਅਤੇ ਦੇਸ਼ ਦਾ ਸਰਮਾਇਆ ਹੁੰਦੇ ਹਨ। ਸਾਨੂੰ ਸਾਰੇ ਹੀ ਸ਼ਹੀਦਾਂ ਦੇ ਜਨਮ ਦਿਹਾੜੇ ਅਤੇ ਸ਼ਹੀਦੀ ਦਿਹਾੜੇ ਰਲ ਮਿਲ ਕੇ ਮਨਾਉਣੇ ਚਾਹੀਦੇ ਹਨ ਅਤੇ ਨੌਜਵਾਨ ਪੀੜ੍ਹੀ ਨੂੰ ਵੀ ਆਪਣੇ ਸ਼ਹੀਦਾਂ ਬਾਰੇ ਜਾਣਕਾਰੀ ਦੇਣੀ ਚਾਹੀਦੀ ਹਨ। ਜਿਹੜੀਆਂ ਪੀੜ੍ਹੀਆਂ ਆਪਣੇ ਸ਼ਹੀਦਾਂ ਨੂੰ ਭੁੱਲ ਜਾਂਦੀਆਂ ਹਨ, ਉਹ ਜ਼ਿਆਦਾ ਦੇਰ ਤੱਕ ਰਾਜ ਨਹੀਂ ਕਰਦੀਆਂ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।